ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਥੋੜ੍ਹੀਆਂ ਕਢਾਈਆਂ ਵਾਲੇ ਸੂਟ ਲੈ ਕੇ ਆਈ ਹਾਂ ਤੇ ਵਿਆਹਾਂ ਸ਼ਾਦੀਆਂ ਤੇ ਜਿਹੜੇ ਪੈਣ ਵਾਲੇ ਹੁਣ ਗਰਮੀਆਂ ਦੇ ਸੀਜ਼ਨ ਵਿੱਚ ਉਹ ਵਾਲੀਆਂ ਕਲੈਕਸ਼ਨਾਂ ਨੇ। ਇਹ ਵਾਲਾ ਪਹਿਲੇ ਵੀ ਅਪਡੇਟਸ ਆਈਆਂ ਤੇ ਬਟ ਇਹਦੇ ਵਿੱਚ ਹੁਣ ਇਸ ਵਾਰੀ ਇੱਕ ਕਲਰ ਹੋਰ ਅਸੀਂ ਆਫ ਵਾਈਟ ਕਲਰ the shirt ਦੇ ਨਾਲ ਐਡ ਕਰ ਦਿੱਤਾ ਤੇ ਇਹਦੇ ਵਿੱਚ ਹੁਣ ਦੋ ਕਲਰ ਹੋ ਗਏ। ਪਹਿਲਾਂ ਸਿਰਫ ਇਹ ਬਲੈਕ ਟੋਨ ਵਿੱਚ ਹੀ ਆਉਂਦਾ ਸੀ। ਬਾਕੀ ਕਲੈਕਸ਼ਨਾਂ ਜਿੰਨੀਆਂ ਵੀ ਮੈਂ ਐਡ ਕੀਤੀਆਂ ਨੇ, ਸਾਰੇ ਕਲਰ ਤੇ ਸਾਰੇ ਕੰਬੀਨੇਸ਼ਨ ਅਵੇਲੇਬਲ ਨੇ। ਅਗਰ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਜਾਂ ਡਿਸਕ੍ਰਿਪਸ਼ਨ ਜਾਣਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਇਹ ਥੋੜ੍ਹੇ ਸਿੰਪਲ ਜਿਹੇ ਨੇ, ਇਹਦੇ ਵਿੱਚ ਤੇ ਦੋ ਕਲਰ ਆਪਸ਼ਨ, ਤਿੰਨ ਕਲਰ ਆਪਸ਼ਨ ਆਉਣਗੇ, ਇੱਕ ਕਲਰ ਆਪਸ਼ਨ ਨਹੀਂ ਹੈ ਅਜੇ ਫਿਲਹਾਲ ਅਵੇਲੇਬਲ, ਇਸ ਲਈ ਜਿਹੜੇ ਤਿੰਨ ਅਵੇਲੇਬਲ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਵੀ ਰਾਇਲ ਬਲੂ ਕਲਰ ਦੇ ਨਾਲ ਤੁਹਾਨੂੰ ਮਜੰਟਾ ਰੈਡਿਸ਼ ਟੋਨ ਵਿੱਚ ਕਲਰ ਮਿਲੇਗਾ। ਇਹਦੇ ਵਿੱਚ ਫਿਲਹਾਲ ਦੋ ਕਲਰ ਆਪਸ਼ਨ ਆਏ ਨੇ। ਬਾਕੀ ਅਗਰ ਕੋਈ ਵੀ ਤੁਹਾਡੇ ਕੋਲ ਕੁਐਰੀ ਹੈ, ਤੁਸੀਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਐਡ ਕੀਤਾ, ਉਸ ਨੰਬਰ 'ਤੇ ਜਾ ਕੇ ਮੈਨੂੰ ਤੁਸੀਂ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ। ਅੱਜ ਮੈਂ ਮੋਸਟਲੀ ਸੂਟ ਇਹੀ ਲੈ ਕੇ ਆਈ ਹਾਂ ਕਿ ਜਿਹੜੇ ਪਾਰਟੀ ਵੇਅਰ ਵਾਲੇ ਨੇ, ਐਮਬਰੋਇਡਰੀ ਵਾਲੀ ਕਲੈਕਸ਼ਨਾਂ ਵੀ ਨੇ, ਬਟ ਇਹ ਕਿ ਉਹ ਜਿਹੜੀਆਂ ਗਰਮੀਆਂ ਵਿੱਚ ਪੈਣ ਵਾਲੇ ਸੂਟ ਨੇ ਵਿਆਹਾਂ ਸ਼ਾਦੀਆਂ ਦੇ, ਉਹ ਵਾਲੇ ਨੇ ਮੋਸਟਲੀ ਸੂਟ। ਕਲਰ ਬੜੇ ਸੋਹਣੇ ਸੋਹਣੇ ਪਿਆਰੇ ਪਿਆਰੇ, ਦੁਪੱਟੇ ਵੀ ਬਹੁਤ ਪਿਆਰੇ ਨੇ ਸਭ ਦੇ ਨਾਲ। ਤੇ ਇਹਦੇ 'ਤੇ ਤਾਂ ਹੈਂਡ ਵਰਕ ਵੀ ਨਾਲ ਕੀਤਾ ਹੋਇਆ, ਬਹੁਤ ਪਿਆਰਾ ਵਰਕ ਹੈ ਇਹਦੇ ਉੱਪਰ ਹੋਇਆ। ਦੋ ਤਰ੍ਹਾਂ ਦਾ ਘੇਰਾ ਆਏਗਾ, ਇੱਕ ਥੋੜ੍ਹਾ ਬਰੋਡ ਆਏਗਾ, ਇੱਕ ਥੋੜ੍ਹਾ ਛੋਟਾ। ਜੋ ਵੀ ਤੁਹਾਡੀ ਚੋਇਸ ਹੈ, ਤੁਸੀਂ ਆਪਣੇ ਅਕੋਰਡਿੰਗਲੀ ਉਹ ਬਾਈ ਕਰ ਸਕਦੇ ਹੋ। ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਰੰਗਾਂ ਵਿੱਚ, ਕਿਵੇਂ ਦੇ ਡਿਜ਼ਾਈਨ ਜਾਂ ਕਿਵੇਂ ਦੀ ਕਢਾਈਆਂ, ਕਿਵੇਂ ਦੇ ਪ੍ਰਿੰਟ ਜਿਹੜੇ ਟਰੈਂਡ ਕਰ ਰਹੇ ਨੇ। ਤੇ ਜੇਕਰ ਸਟੇਟਸ ਦੇਖਣਾ ਚਾਹੁੰਦੇ ਹੋ ਮੇਰਾ, ਡੇਲੀ ਜੋ ਵੀ ਅਪਡੇਟਸ ਕਰਦੀ ਹਾਂ, ਤਾਂ ਮੈਨੂੰ ਆਪਣਾ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਾਂ, ਫਿਰ ਮੇਰਾ ਜਿਹੜਾ ਸਟੇਟਸ ਹੈ ਉਹ ਤੁਹਾਨੂੰ ਸ਼ੋਅ ਹੋ ਜਾਏਗਾ। ਬਾਕੀ ਅਗਰ ਹੋਰ ਕੁਐਰੀ ਹੈ ਤਾਂ ਨੰਬਰ ਐਡਡ ਹੈ। ਮੈਂ ਵੀਡੀਓ ਹਮੇਸ਼ਾ ਛੋਟੀਆਂ ਛੋਟੀਆਂ ਬਣਾਉਂਦੀ ਹਾਂ, ਅੱਜ ਦੀ ਵੀਡੀਓ ਵੀ ਛੋਟੀ ਜਿਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਤੇ ਟਰੈਂਡੀ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ, ਟਰੈਂਡੀ ਸੂਟਾਂ ਦੇ ਨਾਲ, ਨਵੇਂ ਨਵੇਂ ਰੰਗਾਂ ਵਾਲੇ ਸੂਟਾਂ ਨਾਲ, ਫੁੱਲਾਂ ਵਾਲੇ ਸੂਟਾਂ ਨਾਲ ਤੇ ਗਰਮੀਆਂ ਲਈ ਸਪੈਸ਼ਲ ਜਿਹੜੇ ਟਰੈਂਡੀ ਸੂਟ ਹੋਣਗੇ ਉਹਨਾਂ ਦੇ ਨਾਲ। Thank you for watching my video. ਅੱਜ ਦੀ ਵੀਡੀਓ 'ਚ ਇੰਨਾ ਹੀ। Thank you.